ਆਪਾਂ ਮੁਕਤਸਰ ਸਾਹਿਬ ਮੰਡੀ ਤੇ ਖੜੇ ਆ ਤੇ ਆਪਾਂ ਸਾਰੇ ਜਾਣਦੇ ਆ ਅੰਕਲ ਜੀ ਸਰਦਾਰ ਜਸਪਾਲ ਸਿੰਘ ਬਰਾੜ ਵਾਲਿਆਂ ਨੂੰ। ਇਹਨਾਂ ਬਾਰੇ ਕਿਉਂਕਿ ਮੈਨੂੰ ਜਾਣੂ ਕਰਾਉਣ ਦੀ ਜ਼ਿਆਦਾ ਲੋੜ ਨਹੀਂ, ਕਿਉਂਕਿ ਇਹਨਾਂ ਦਾ ਜਿਹੜਾ ਨਾਮ ਆ ਘੋੜੀਆਂ ਵਾਲੀ ਲਾਈਨ ਦੇ ਵਿੱਚ ਇੱਕ ਅਹਿਮ ਨਾਮ ਆ। ਤੇ ਇਹਨਾਂ ਨੇ ਸ਼ੁਰੂ ਤੋਂ ਅੱਜ ਤੱਕ ਜਿਉਂ ਮੈਂ ਵੇਖਦਾ ਆਇਆ ਮੇਲਾ ਨਿੱਕੇ ਹੁੰਦਿਆਂ ਤੋਂ, ਇਹਨਾਂ ਦੇ ਜਿਹੜੇ ਘੋੜੇ ਆ ਉਹ ਮੇਲਿਆਂ ਦੀ ਹਮੇਸ਼ਾ ਹੀ ਸ਼ਾਨ ਬਣਦੇ ਰਹੇ ਆ। ਕਿਉਂਕਿ ਜਿਹੜਾ ਵੀ ਇੱਥੇ ਮੇਲਾ ਵੇਖਣ ਆਉਂਦਾ ਉਹਨਾਂ ਨੂੰ ਹਮੇਸ਼ਾ ਇੱਕ ਇੰਤਜ਼ਾਰ ਹੀ ਹੁੰਦਾ ਕਿ ਅਸੀਂ ਜਾ ਕੇ ਅੰਕਲ ਜੀ ਦੇ, ਸਰਦਾਰ ਜਸਪਾਲ ਸਿੰਘ ਹੋਰਿਆਂ ਦੇ ਵੀ ਇਹਨਾਂ ਜਾਨਵਰ ਵੇਖ ਗਏ, ਇਹਨਾਂ ਨੂੰ ਮਿਲ ਗਏ, ਹਮੇਸ਼ਾ ਇੰਤਜ਼ਾਰ ਰਹਿੰਦਾ। ਤੇ ਪਹਿਲਾਂ ਇਹਨਾਂ ਦਾ ਪਦਮ ਜਿਹੜਾ ਘੋੜਾ ਸੀ, ਉਹਨਾਂ ਨੇ ਕਾਫੀ ਸਾਲ ਮੇਲੇ ਦੀ ਸ਼ਾਨ ਬਣਦਾ ਰਿਹਾ। ਹੁਣ ਇਹਨਾਂ ਨੇ ਇੱਕ ਨਵਾਂ ਸ਼ੇਰਾ ਜਿਹੜਾ ਇਹਨਾਂ ਨੇ ਹੁਣ ਨਵਾਂ ਇੱਕ ਐਂਟਰੀ ਕੀਤੀ ਇਹਨਾਂ ਨੇ, ਤੇ ਉਹਨਾਂ ਬਾਰੇ ਪੁੱਛਦੇ ਲੈਣ ਬਾਰੇ ਅੰਕਲ ਜੀ ਨੂੰ। ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਾਕੇ। ਆਪਣਾ ਜਿਹੜਾ ਮਾਨ ਡੇਅਰੀ ਫਾਰਮ ਆਪਣਾ ਜੋ ਚੈਨਲ ਚੱਲਦਾ ਹੈ, ਉਹਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਾਡੇ ਵੱਲੋਂ ਸਾਰੇ ਭਰਾਵਾਂ ਵੱਲੋਂ ਸਵਾਗਤ ਕੀਤਾ ਜਾਂਦਾ ਜੀ। ਇਹਦਾ ਜਿਹੜਾ ਬਸ਼ੇਰਾ ਜੀ, ਅਜੇ ਤੱਕ ਉਮਰ ਇਹਦੀ 27 28 ਮਹੀਨੇ ਹੈ ਜੀ। ਇਹਦਾ ਨਾਮ ਬਿਲਾਵਲ ਹੈ ਜੀ।
ਅੱਛਾ, ਬਰਾਬਰ।
ਹਾਂ, ਬਾਪ ਇਹਦਾ ਅਸ਼ਵਰਾਜ ਹੈ ਜੀ, ਦਾਦਾ ਘੱਲਾਂ ਵਾਲਾ ਚੇਤਕ ਜੀ।
ਠੀਕ ਹੈ ਜੀ।
ਜਿਹੜੀ ਮਾਂ ਵਾਲੀ ਲਾਈਨ ਹੈ ਉਹਦੀ ਆਪਣੇ ਮੇਜਰ ਸਿੰਘ ਠੱਠੀ ਕੋਲੇ ਘੋੜਾ ਸੀ ਜਿਹੜਾ, ਉਹਦੀ ਨੁਕਰੀ ਘੋੜੀ ਹੈ ਇਹਦੀ ਮਾਂ, ਦਾਦੀ ਚਾਚੇ ਗੁਰਜੰਟ ਸਿੰਘ ਵਾਲੇ ਘੋੜੇ ਦੀ ਹੋ ਗਈ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਸ ਤਰ੍ਹਾਂ ਸਾਰੀ ਲਾਈਨ ਹੈ ਜਿਹੜੀ ਉਹ ਚਲੋ ਆਪਣੇ ਵੱਲੋਂ ਅਸੀਂ ਡਿਫਰੈਂਟ ਹੈ।
ਹਾਂਜੀ।
ਤੇ ਆਪ ਇਹਦੀ ਜਿਹੜੀ ਹਾਈਟ ਹੈ ਉਹ ਤਕਰੀਬਨ ਹਜੇ 27 28 ਮਹੀਨਿਆਂ ਦੀ ਉਮਰ 'ਚ 69 ਇੰਚ ਪਹੁੰਚ ਚੁੱਕਿਆ ਜੀ।
ਅੱਛਾ ਅੱਛਾ ਜੀ।
ਹਾਂਜੀ, ਸਾਰੀ ਲਾਈਨ ਹੈ ਜਿਹੜੀ ਉਹ ਵਧੀਆ। ਚਲੋ ਆਪਾਂ ਨੂੰ ਇਹ ਹੈ ਵੀ ਸਾਰੀਆਂ ਜਿੰਨੀਆਂ ਦੂਸਰੀ ਲਾਈਨ ਦੀਆਂ ਘੋੜੀਆਂ ਵਛੇਰੀਆਂ ਉਹ ਇਹ ਤੋਂ ਮੇਟ ਹੋ ਸਕਦੀਆਂ ਜੀ।
ਅੱਛਾ ਅੱਛਾ ਜੀ, ਮਤਲਬ ਕਿ ਅਲੱਗ ਲਾਈਨ ਹੋ ਗਈ ਇਹ।
ਜੀ ਹਾਂਜੀ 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 ਹਾਂਜੀ
ਠੀਕ ਆ। ਤੇ ਇਹਦੇ ਆਪਣਾ ਅੱਜ ਜਿਹੜਾ ਵੇਖਣ ਵਾਲਿਆਂ ਦਾ ਨਾ ਜਿਹੜਾ ਆਪਣਾ ਮੰਨ ਕੇ ਕਹਿ ਸਕਦੇ ਹਾਂ ਕਿ ਵੱਖਰਾ ਹੀ ਦਾ ਸਰੂਰ ਆ ਵੀ, ਕਿਉਂਕਿ ਕਿਤੇ ਨਵਾਂ ਜਾਨਵਰ ਆ ਵੀ ਜੋੜੇ ਤਾਂ ਵੈਸੇ ਵੀ ਜਿਹੜੇ ਜਾਨਵਰ ਆ ਮੇਲੇ ਦੇ ਵਿੱਚ ਜਿਹੜੇ ਆਪਣੇ ਜਿੰਨੇ ਵੀ ਭਰਾ ਆਉਂਦੇ ਵੇਖਣ, ਸਾਰਿਆਂ ਨੂੰ ਤੁਹਾਨੂੰ ਮਿਲਣ ਦਾ ਇੰਤਜ਼ਾਰ ਹੁੰਦਾ ਸਾਰਿਆਂ ਨੂੰ।
ਹਾਂਜੀ, ਬਿਲਕੁਲ ਜੀ।
ਹਾਂਜੀ, ਤੇ ਜਿਹੜਾ ਵੇਖਣ ਵਾਲਿਆਂ ਦਾ ਉਹ ਵੱਖਰਾ ਹੀ ਸਰੂਰ ਹੁੰਦਾ, ਉਹਦੇ ਬਾਰੇ ਤੁਸੀਂ ਕੀ ਆਖੋਗੇ?
ਨਹੀਂ ਜੀ, ਸਾਰਾ ਜਿਹੜਾ ਭਰਾਵਾਂ ਦਾ ਬਹੁਤ ਪਿਆਰ ਮਿਲਦਾ ਜੀ ਆਪਾਂ ਨੂੰ। ਚਲੋ ਜਾਨਵਰ ਵੀ ਚੰਗੇ ਹੁੰਦੇ ਤੇ ਬਾਕੀ ਭਰਾਵਾਂ ਦਾ ਪਿਆਰ ਵੀ ਬਹੁਤ ਹੈ। ਇਸ ਕਰਕੇ ਜਿਉਂ ਤਕਰੀਬਨ ਸੁਰਤ ਸੰਭਲੀ ਹੈ ਜੀ, ਕਦੇ ਵੀ ਮੇਲੇ 'ਚ ਜਦੋਂ ਵੀ ਆ ਜਾਂਦੇ ਆ ਜੀ, ਸਾਰਾ ਦਿਨ ਤਕਰੀਬਨ ਮੇਲਾ ਸਾਰਾ ਭਰਿਆ ਰਹਿੰਦਾ ਜੀ। ਕਦੇ ਵੀ ਵਿਹਲੇ ਨਹੀਂ ਹੋਏ, 2 ਮਿੰਟ ਵੀ ਨਹੀਂ ਕਿਤੇ ਇਕੱਲੇ ਤਾਂ ਬੈਠ ਕੇ ਦੇਖਿਆ ਜੀ।
ਹਾਂਜੀ ਹਾਂਜੀ,
ਇਹਦਾ ਜਿਹੜਾ ਪਿਆਰ ਹੀ ਦਰਸਾਉਂਦਾ ਜੀ ਸਾਰਾ।
ਠੀਕ ਹੈ, ਠੀਕ ਹੈ ਜੀ। ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ, ਧੰਨਵਾਦ।